ਅੱਜ ਇੱਕ ਹੋਰ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਅੱਜ ਇੱਕ ਪਿਤਾ ਨੇ ਮਿਸਾਲ ਕਾਇਮ ਕਰਦਿਆਂ ਹੋਇਆ ਆਪਣਾ ਆਪਣੀ ਸ਼ੋਰੂਮ ਦਾ ਉਦਘਾਟਨ ਆਪਣੀ ਬੇਟੀ ਕੋਲੋਂ ਕਰਵਾਇਆ। ਇਸ ਮੌਕੇ ਤੇ ਉਹਨਾਂ ਨੇ ਕਿਸੇ ਵੀ ਧਾਰਮਿਕ ਨੇਤਾ, ਰਾਜਨੀਤਿਕ ਨੇਤਾ, ਨਾ ਹੀ ਕਿਸੇ ਸਮਾਜਿਕ ਸੰਗਠਨ ਕੋਲੋਂ ਆਪਣੀ ਦੁਕਾਨ ਦਾ ਮਹੂਰਤ ਕਰਵਾਇਆ, ਬਲਕਿ ਖੁਦ ਆਪਣੀ ਬੇਟੀ ਕੋਲੋਂ ਆਪਣੀ ਦੁਕਾਨ ਦਾ ਸ਼ੋਰੂਮ ਦਾ ਉਦਘਾਟਨ ਕਰਵਾਇਆ। ਇਸ ਮੌਕੇ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਰਿਬਨ ਕਟਵਾਇਆ ਅਤੇ ਆਪਣੇ ਕੰਮ ਦੀ ਸ਼ੁਰੂਆਤ ਕੀਤੀ। ਇਹ ਯੂਨੀਸੈਕਸ ਸੈਲੂਨ ਬਿਲਕੁਲ ਬਾਕੀ ਸੈਲੂਨਾਂ ਨਾਲੋਂ ਅਲੱਗ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਸਾਡੇ ਸੈਲੂਨ ਵਿੱਚ ਲੇਡੀਜ਼ ਅਤੇ ਜੈਂਟਸ ਦਾ ਖਾਸ ਪ੍ਰਬੰਧ ਹੈ। ਅਸੀਂ ਲੇਡੀਜ਼ ਵਾਸਤੇ ਸਾਰੀਆਂ ਫੈਸਿਲਿਟੀਆਂ ਉਪ- ਉਪਲਬਧ ਕਰਵਾਉਂਦੇ ਹਾਂ। ਅਗਰ ਕਿਸੇ ਲੇਡੀ ਨੇ ਵਾਲ ਸਟ੍ਰੇਟ ਕਰਵਾਉਣੇ ਹੋਣ, ਚਾਹੇ ਕਰਲੀ ਕਰਵਾਉਣੇ ਹੋਣ, ਚਾਹੇ ਹੋਰ ਵੀ ਕਿਸੇ ਤਰ੍ਹਾਂ ਦਾ ਕੰਮ ਕਰਵਾਉਣਾ ਹੋਏ, ਤਾਂ ਉਹ ਸਾਡੇ ਵੱਲੋਂ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਅਗਰ ਕੋਈ ਜੈਂਟਸ ਆਉਂਦਾ ਹੈ, ਚਾਹੇ ਕਟਿੰਗ, ਚਾਹੇ ਸ਼ੇਪ, ਚਾਹੇ ਹੇਅਰ ਸਟ੍ਰੇਟ, ਚਾਹੇ ਕਿਸੇ ਤਰ੍ਹਾਂ ਦਾ ਹੋਰ ਵੀ ਹੋਵੇ, ਤੇ ਅਸੀਂ ਤਸੱਲੀ ਬਖਸ਼ ਕੰਮ ਕਰਦੇ ਹਾਂ। ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਉਹਨਾਂ ਨੂੰ ਛੱਬੀ ਸਾਲ ਦਾ ਤਜਰਬਾ ਹੈ ਅਤੇ ਉਹਨਾਂ ਨੇ ਆਪਣੀ ਦੁਕਾਨ ਤੇ ਪੰਜ ਛੇ ਲੜਕੇ ਜਿਹੜੇ ਆ ਉਹ ਰੱਖੇ ਹੋਏ ਹਨ ਅਤੇ ਇਸ ਦੇ ਨਾਲ ਨਾਲ ਲੜਕੀਆਂ ਵੀ ਰੱਖੀਆਂ ਹੋਈਆਂ ਹਨ। ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਡੇ ਰੇਟ ਬਾਕੀ ਦੁਕਾਨਾਂ ਨਾਲੋਂ ਬਹੁਤ ਵਾਜਬ ਹਨ। ਅਸੀਂ ਬਹੁਤ ਹੀ ਘੱਟ ਰੇਟਾਂ ਤੇ ਜਿਹੜਾ ਆ ਜਿਹੜੀ ਹੈ ਲੋਕਾਂ ਨੂੰ ਸਹੂਲਤਾਂ ਦੇ ਰਹੇ ਹਾਂ। ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਅਗਰ ਕਿ ਅਸੀਂ ਆਪਣੇ ਪਰਿਵਾਰ ਨੂੰ ਪਹਿਲ ਦਿੰਦੇ ਹਾਂ, ਪਰਿਵਾਰ ਨਾਲ ਹੀ ਸਭ ਕੁਝ ਹੈ। ਮੈਂ ਆਪਣੀ ਬੇਟੀਆਂ ਨੂੰ ਸਭ ਕੁਝ ਸਮਝਦਾ ਹਾਂ। ਕਈ ਲੋਕ ਬੇਟੀਆਂ ਪਾਲਣ ਤੋਂ ਡਰਦੇ ਹਨ, ਪਰ ਅਸੀਂ ਬਿਲਕੁਲ ਵੀ ਅਜਿਹੇ ਨਹੀਂ ਹਾਂ। ਮੇਰੀ ਬੇਟੀ ਹੀ ਸਭ ਮੇਰੇ ਲਈ ਸਭ ਕੁਝ ਹੈ। ਇਸ ਲਈ ਸਾਨੂੰ ਆਪਣੇ ਜੀਵਨ ਵਿੱਚ ਬੇਟੀਆਂ ਨੂੰ ਪਹਿਲ ਦੇਣੀ ਚਾਹੀਦੀ ਹੈ ਔਰ ਹਰ ਕੰਮ ਜਿਹੜੇ ਆ ਉਹਨਾਂ ਕੋਲੋਂ ਕਰਵਾਉਣੇ ਚਾਹੀਦੇ ਹਨ, ਕਿਉਂਕਿ ਬੇਟੀ ਜਿਹੜਾ ਹੈ ਲਕਸ਼ਮੀ ਦਾ ਸਵਰੂਪ ਹੈ। ਇਸ ਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਸਾਡੇ ਸ਼ੋਰੂਮ 'ਚ ਇੱਕ ਵਾਰ ਆਓ ਅਤੇ ਤੁਸੀਂ ਦੇਖੋ ਕਿ ਸਾਡਾ ਕੰਮ ਬਿਲਕੁਲ ਜਿਹੜਾ ਅਲੱਗ ਹੈ ਬਾਕੀ ਦੁਕਾਨਾਂ ਨਾਲੋਂ।
ਆਓ, ਕੀ ਕਹਿੰਦੇ ਨੇ ਦੁਕਾਨਦਾਰ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਮੇਰਾ ਨਾਮ ਸਰਬਜੀਤ ਹੈ ਤੇ ਮੈਂ ਇਹ ਸਲੂਨ ਬਹਿਰਾਮਪੁਰ ਰੋਡ ਨੀਅਰ ਲక్ష్ਮੀ ਨਾਰਾਇਣ ਮੰਦਿਰ ਦੇ ਲਾਗੇ ਹੈ। ਤੇ ਅੱਜ ਮੈਂ ਆਪਣੀ ਬੇਟੀ ਕੋ ਓਪਨਿੰਗ ਇਸ ਕਰਕੇ ਕਰਵਾਈ ਕਿ ਸਾਰੇ ਲੋਕੀ ਬੇਟੀਆਂ ਨੂੰ ਪਿਆਰ ਤੇ ਕਰਦੇ ਆ, ਲੇਕਿਨ ਬਰਾਬਰਤਾ ਨਹੀਂ ਦਿੰਦੇ। ਇਸ ਕਰਕੇ ਮੈਂ ਬਰਾਬਰਤਾ ਦੇਣ ਵਾਸਤੇ ਆਪਣੀ ਬੇਟੀ ਕੋ ਉਦਘਾਟਨ ਕਰਵਾਇਆ ਔਰ ਮੈਂ ਕਿਸੇ ਵੀ ਸੈਲੀਬ੍ਰਿਟੀ ਜਾਂ ਕਿਸੇ ਹੋਰ ਕਿਸੇ ਨੂੰ ਕਹਿਣ ਦੇ ਕਰਕੇ ਮੈਂ ਨਹੀਂ ਕਿਹਾ ਕਿਸੇ ਨੂੰ ਕਿ ਮੈਂ ਆਪਣੀਆਂ ਬੇਟੀਆਂ ਨੂੰ ਹੀ ਪਹਿਲ ਦੇਣੀ। ਇਹ ਹੇਅਰ ਬੇਕਰਜ਼ ਨਾਂ ਤੇ ਸਲੂਨ ਹੈ। ਇਹ ਹੇਅਰ ਬੇਕਰ ਯੂਨੀਸੈਕਸ ਸਲੂਨ ਹੈ ਤੇ ਇੱਥੇ ਹਰ ਸਰਵਿਸ, ਹਰ ਤਰ੍ਹਾਂ ਦੀ ਸਰਵਿਸ ਜਿਹੜੀ ਆ ਉਹ ਕਸਟਮਰ ਨੂੰ ਪ੍ਰੋਵਾਈਡ ਕੀਤੀ ਜਾ ਜਾਂਦੀ। ਸਰ, ਅਸੀਂ ਸੱਤ ਤੋਂ ਅੱਠ ਜਣੇ ਸਟਾਫ ਆ ਔਰ ਅਸੀਂ ਜਿੰਨੀ ਵੀ ਸਰਵਿਸ, ਆਲ ਓਵਰ ਸਰਵਿਸ ਜਿਹੜੀਆਂ ਉਹ ਪ੍ਰੋਵਾਈਡ ਕਰਦੇ ਹਾਂ ਕਲਾਇੰਟ। ਹਾਂਜੀ ਸਰ, ਮੇਰਾ ਰੇਟ ਜਿਹੜਾ ਬਾਜ਼ਾਰ ਨਾਲੋਂ ਕਾਫੀ ਜ਼ਿਆਦਾ ਅਹ, ਘੱਟ ਹੈਗਾ ਔਰ ਮੈਂ ਪਬਲਿਕ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਤੇ ਪਲੀਜ਼ ਇੱਕ ਵਾਰੀ ਵਿਜ਼ਿਟ ਕਰੋ ਔਰ ਮੇਰਾ ਕੰਮ ਦੇਖਿਓ। ਅਗਰ ਕੰਮ ਨਹੀਂ ਅੱਛਾ ਲੱਗੇਗਾ ਤਾਂ ਦੁਬਾਰਾ ਨਾ ਆਇਓ, ਪਲੀਜ਼ ਇੱਕ ਵਾਰੀ ਜ਼ਰੂਰ ਆਓ।
ਮੇਰਾ ਨਾਮ ਹਰਗੁਰਪ੍ਰੀਤ ਕੌਰ ਹੈ ਤੇ ਅੱਜ ਮੈਂ ਆਪਣੇ ਪਾਪਾ ਦੇ ਹੇਅਰ ਬੇਕਰ ਸਲੂਨ ਦਾ ਓਪਨਿੰਗ ਕੀਤੀ ਹੈ ਨੀਅਰ ਬਹਿਰਾਮਪੁਰ ਰੋਡ, ਗੁਰਦਾਸਪੁਰ। ਐਜ਼ ਅ ਡਾਟਰ ਮੈਂ ਬਹੁਤ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਅੱਜ ਮੈਂ ਆਪਣੇ ਪਾਪਾ ਦੇ ਸਲੂਨ ਦੀ ਓਪਨਿੰਗ ਕੀਤੀ ਹੈ। ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ, ਮਤਲਬ it's very overwhelming that I have opened this salon. ਬਹੁਤ ਜ਼ਿਆਦਾ ਪ੍ਰਾਊਡ, ਮਤਲਬ I can not, ਸ਼ਬਦ में बयान नहीं कर सकते इसको, इतना ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈ। ਅਹ ਇਹ ਯੂਨੀਕ ਸੈਕਸ ਸਲੂਨ, ਇੱਥੇ ਲੇਡੀਜ਼ ਲੇਡੀਜ਼ ਜੈਂਟਸ ਸਾਰੇ ਦੀ ਸਰਵਿਸ ਅਵੇਲੇਬਲ ਹੈ। ਤੁਸੀਂ ਆਓ ਤੇ ਵਿਜ਼ਿਟ ਕਰੋ।